ਹਾਂਜੀ ਦੋਸਤੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜਾ 5-7 ਦਿਨਾਂ ਤੋਂ, ਪਿਛਲੇ ਹਫ਼ਤੇ ਤੋਂ ਸਿੱਖਾਂ ਦੀ ਸਿਆਸਤ ਦੇ ਵਿੱਚ ਜਿਹੜੀ ਬੜੀ ਉਥਲ-ਪੁਥਲ ਚੱਲ ਰਹੀ ਹੈ, ਮਨ ਬੜਾ ਦੁਖੀ ਹੁੰਦਾ ਹੈ। ਕਿਸੇ ਸਮੇਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਧਾਨ ਜਾਂ ਸ਼੍ਰੀ ਅਕਾਲ ਤਖਤ ਸਾਹਿਬ ਦਾ ਜਥੇਦਾਰ ਇੱਕ ਵਾਰ ਬਿਆਨ ਦਿੰਦਾ ਸੀ, ਦਿੱਲੀ ਕੰਬਦੀ ਸੀ। ਅੱਜ ਦਿੱਲੀ ਸਾਡੇ ਤੇ ਹੱਸ ਰਹੀ ਹੈ। ਬੜਾ ਅਫਸੋਸ ਦਾ ਦਿਨ ਹੈ। ਬੜੇ ਅਸੀਂ ਔਖੇ ਸਮੇਂ ਚੋਂ ਗੁਜ਼ਰ ਰਹੇ ਹਾਂ। ਅੱਜ ਸਾਡੇ ਜਿਹੜੇ ਸਿੱਖਾਂ ਦੇ ਚਿੰਤਕ ਨੇ, ਵਿਦਵਾਨ ਨੇ, ਉਹਨਾਂ ਨੂੰ ਅੱਗੇ ਆਉਣਾ ਚਾਹੀਦਾ ਹੈ, ਏਕਤਾ ਵਾਸਤੇ ਬੈਠਣਾ ਚਾਹੀਦਾ ਹੈ, ਇਕੱਠੇ ਹੋਣਾ ਚਾਹੀਦਾ ਹੈ, ਨਾ ਕਿ ਪਾਟੋ ਝਾੜ ਵਧਾਉਣੀ ਚਾਹੀਦੀ ਹੈ। ਤੇ ਜਿਹੜੇ ਮੌਜੂਦਾ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਹੈ, ਉਹਨਾਂ ਨੂੰ ਬੇਨਤੀ ਹੈ ਕਿ ਤੁਸੀਂ ਕਿਉਂ ਆਪਣੇ ਸਲਾਹਕਾਰਾਂ ਦੀਆਂ ਗੱਲਾਂ ਦੇ ਵਿੱਚ ਆ ਕੇ ਇਸ ਤਰ੍ਹਾਂ ਦੇ ਫੈਸਲੇ ਲੈ ਰਹੇ ਹੋ ਕਿ ਜਿਹੜੀ ਸਥਿਤੀ ਹੈ ਉਹ ਹਾਸੋਹੀਣੀ ਦਿਨੋਂ ਦਿਨ ਵੱਧਦੀ ਜਾਂਦੀ। ਜੇਕਰ ਤੁਸੀਂ ਆਪਣੀ ਕੁਰਸੀ ਦਾ ਫਿਕਰ ਛੱਡ ਦਿਓਗੇ, ਤੁਸੀਂ ਹਉਮੈ ਜਾਂ ਤੁਸੀਂ ਕੁਰਸੀ ਦਾ ਜਿਹੜਾ ਲਾਲਚ ਹੈ ਮਨ ਦੇ ਅੰਦਰ, ਉਹਨੂੰ ਜੇਕਰ ਤੁਸੀਂ ਛੱਡ ਦਿਓਗੇ ਤੇ ਲੋਕ ਤੁਹਾਨੂੰ ਮੱਲੋ ਮੱਲੀ ਕੁਰਸੀ ਤੇ ਬਿਠਾਉਣਗੇ। ਜੇਕਰ ਤੁਸੀਂ ਇਹਨੂੰ ਜੱਫਾ ਮਾਰ ਕੇ ਰੱਖੋਗੇ, ਇਹੋ ਜਿਹੇ ਫੈਸਲੇ ਲਓਗੇ ਤੇ ਤੁਸੀਂ ਦੂਰ ਹੁੰਦੇ ਤੁਰੇ ਜਾਓਗੇ। ਮੇਰੀ ਗੱਲ ਨੂੰ ਯਾਦ ਰੱਖਿਓ। ਸਾਡੀ ਇਹੋ ਜਿਹੀ ਹੈ ਸਿੱਖ ਕੌਮ, ਜਿਹੜਾ ਬੰਦਾ ਤਿਆਗ ਦਿਖਾਉਂਦਾ ਹੈ, ਉਹਨੂੰ ਇਹ ਮੱਲੋ ਮੱਲੀ ਲੈ ਕੇ ਆਉਂਦੇ ਹੈ, ਉਹਦੇ ਪਿੱਛੇ ਸਾਰੀਆਂ ਚੀਜ਼ਾਂ ਲੱਗ ਤੁਰਦੀਆਂ ਹੈ, ਪਰ ਜਿਹੜਾ ਲਾਲਚ ਦਿਖਾਉਂਦਾ ਹੈ, ਉਹਦੇ ਤੋਂ ਲੋਕ ਘਿਰਨਾ ਕਰਨ ਲੱਗ ਜਾਂਦੇ ਹੈ, ਅੱਕ ਜਾਂਦੇ ਹੈ। ਜਿਹੋ ਜਿਹੇ ਫੈਸਲੇ ਆ ਰਹੇ ਹੈ, ਬੜੇ ਮੰਦਭਾਗੇ ਹੈ। ਦਿੱਲੀ ਦੇ ਆਗੂ, ਸਿੱਖਾਂ ਦੇ ਦੁਸ਼ਮਣ, ਜਿਹੜੇ ਕਿਸੇ ਸਮੇਂ ਉਹੀ ਬੰਦਿਆਂ ਨੂੰ ਗਾਲਾਂ ਦਿੰਦੇ ਸੀ, ਦਿਨ ਰਾਤ ਪਾਣੀ ਪੀ ਪੀ ਕੋਸਦੇ ਸੀ, ਅੱਜ ਉਹ ਉਹਨਾਂ ਸਿਆਸੀ ਆਗੂਆਂ ਦੇ ਸਲਾਹਕਾਰ ਬਣੇ ਹੋਏ ਹੈ। ਅੱਜ ਉਹਨਾਂ ਦੀਆਂ ਸਲਾਹਾਂ ਤੇ ਵੱਡੇ ਵੱਡੇ ਅਹੁਦਿਆਂ ਤੇ ਬੰਦੇ ਆ ਰਹੇ ਹੈ ਤੇ ਉਹਨਾਂ ਦੀਆਂ ਸਲਾਹਾਂ ਦੇ ਨਾਲ ਸਨਮਾਨਯੋਗ ਅਹੁਦਿਆਂ ਤੇ ਬੈਠੇ ਬੰਦਿਆਂ ਨੂੰ ਹਟਾਇਆ ਜਾ ਰਿਹਾ ਹੈ, ਜਿਹੜਾ ਕਿ ਬੜਾ ਚਿੰਤਾ ਦਾ ਵਿਸ਼ਾ ਹੈ ਕਿ ਜਥੇਦਾਰ ਅਕਾਲ ਤਖਤ ਸਾਹਿਬ ਦੇ ਜਿਹੜੇ ਹਟਾਏ ਗਏ ਆ, ਫੈਸਲੇ ਆਏ ਹੈ, ਕੀ ਲੋਕ ਇਹਨਾਂ ਨੂੰ ਪ੍ਰਵਾਨ ਕਰਨਗੇ? ਸਾਡੇ ਜਿਹੜੇ ਸਿਆਸੀ ਬੰਦੇ ਆ ਹਟਾਉਣ ਵਾਲੇ, ਜਿਨ੍ਹਾਂ ਨੇ ਹੁਕਮ ਦਿੱਤਾ ਹੈ, ਕੀ ਉਹਨਾਂ ਨੂੰ ਇਸ ਗੱਲ ਦਾ ਨਹੀਂ ਪਤਾ ਲੱਗਦਾ? ਉਹਨਾਂ ਦੇ ਸਲਾਹਕਾਰ ਜਾਂ ਜਿਹੜੇ ਨੇੜੇ ਤੇੜੇ ਰਹਿਣ ਵਾਲੇ ਬੰਦੇ ਆ, ਉਹ ਨਹੀਂ ਦੱਸਦੇ ਕਿ ਪ੍ਰਧਾਨ ਜੀ, ਇਹ ਤੁਹਾਡਾ ਜਿਹੜਾ ਹੁਕਮ ਹੈ ਜਾਂ ਤੁਹਾਡਾ ਇਹ ਜਿਹੜਾ ਕੰਮ ਹੈ ਬਹੁਤ ਗਲਤ ਹੈ? ਜਾਂ ਉਹ ਜ਼ਿਲ੍ਹਿਆਂ ਦੇ ਵਿੱਚੋਂ ਚੰਗੇ ਅਕਾਲੀ ਆਗੂਆਂ ਨੂੰ ਸੱਦ ਕੇ ਫੀਡਬੈਕ ਕਿਉਂ ਨਹੀਂ ਲੈਂਦੇ? ਗੁੰਮਰਾਹ ਕਿਉਂ ਹੁੰਦੇ ਆ ਨੇੜੇ ਵਾਲੇ ਬੰਦਿਆਂ ਦਾ ਕਰਕੇ? ਇਹ ਬਹੁਤ ਮੰਦਭਾਗਾ ਹੈ। ਜਿਹੜੇ ਬੰਦੇ ਅਕਾਲੀ ਦਲ ਨਾਲ ਜੁੜੇ ਹੋਏ ਹੈ ਪਿਓ ਦਾਦਿਆਂ ਤੋਂ, ਪੀੜ੍ਹੀਆਂ ਤੋਂ ਲੈ ਕੇ, ਉਹ ਕਿੱਧਰ ਜਾਣ? ਉਹ ਆਗੂਆਂ ਦੀ ਪਾਟੋ ਝੀੜ ਦੇ ਵਿੱਚ ਕਿਸ ਪਾਸੇ ਜਾਣ? ਉਹ ਬਾਗੀਆਂ ਕੰਨੀ ਜਾਣ, ਦਾਗੀਆਂ ਕੰਨੀ ਜਾਣ, ਜਾਂ ਅਕਾਲ ਤਖਤ ਸਾਹਿਬ ਤੋਂ ਜਿਹੜੀ ਕਮੇਟੀ ਬਣ ਕੇ ਭਰਤੀ ਕਰੂਗੀ ਉਹਦੇ ਕੰਨੀ ਜਾਣ? ਉਹ ਦੋਸਤੋ ਕਿਹੜੇ ਪਾਸੇ ਜਾਣ? ਇਹ ਬੜਾ ਮੰਦਭਾਗਾ ਵਰਤਾਰਾ ਹੈ। ਤੇ ਨਾ ਹੀ ਜਥੇਦਾਰ ਆ ਸਾਡੇ ਤਖਤਾਂ ਦੇ, ਉਹ ਵੀ ਇਸ ਮਸਲੇ ਨੂੰ ਟਿਕਾਉਣ ਦੇ ਵਿੱਚ, ਸੰਭਾਲਣ ਦੇ ਵਿੱਚ ਅਸਮਰੱਥ ਰਹੇ ਹੈ, ਅਸਫਲ ਰਹੇ ਹੈ। ਨਹੀਂ ਤੇ ਸਾਰੇ ਆਗੂਆਂ ਨੂੰ ਬਿਠਾ ਕੇ, ਸੱਦ ਕੇ, ਮੀਟਿੰਗ ਕਰਕੇ ਸਮਝਾਇਆ ਜਾ ਸਕਦਾ ਸੀ, ਉਹਨਾਂ ਨੂੰ ਹੁਕਮ ਲਾਇਆ ਜਾ ਸਕਦਾ ਸੀ। ਜੇਕਰ ਕੋਈ ਗਲਤ ਭਰਮ ਦੇ ਵਿੱਚ ਸੀ, ਉਹਨੂੰ ਵੀ ਦੋ ਟੁੱਕ ਜਥੇਦਾਰ ਕਹਿ ਸਕਦੇ ਸੀ, ਨਹੀਂ ਕੋਈ ਜਵਾਬ ਦਿੰਦਾ ਸੀ, ਸਭ ਮੰਨ ਲੈਂਦੇ। ਨਾ ਤੇ ਉਹਨਾਂ ਨੇ ਕੋਸ਼ਿਸ਼ ਕੀਤੀ ਹੈ, ਉਹ ਖੁੱਲ੍ਹਾ ਛੱਡਦੇ ਰਹੇ, ਲੰਬਾ ਛੱਡਦੇ ਰਹੇ, ਮਸਲਿਆਂ ਨੂੰ ਪੈਂਡਿੰਗ ਛੱਡਦੇ ਰਹੇ, ਜਿਹਦਾ ਕਰਕੇ ਸਿੱਖ ਪੰਥ ਦਾ ਜਿਹੜਾ ਉਲਝਾਅ ਹੈ ਉਹ ਦਿਨੋਂ ਦਿਨ ਵੱਧਦਾ ਗਿਆ। ਤੇ ਦਿੱਲੀ ਨੂੰ ਤੇ ਸਿੱਖਾਂ ਦੇ ਦੁਸ਼ਮਣਾਂ ਨੂੰ ਅੱਜ ਬੜਾ ਚੰਗਾ ਲੱਗ ਰਿਹਾ ਹੈ। ਉਹ ਬਹੁਤ ਖੁਸ਼ ਨੇ, ਸਿੱਖਾਂ ਦੀ ਪਾਟੋ ਝੀੜ ਦੇ ਉੱਤੇ ਬਹੁਤ ਪ੍ਰਸੰਨ ਨੇ। ਸਿੱਖ ਅੱਜ ਉਸੇ ਤਰ੍ਹਾਂ ਦੇ ਹਾਲਾਤ ਵਿੱਚ ਫਿਰ ਆ ਕੇ ਖੜ੍ਹ ਗਏ ਹੈ ਜਿਹੜਾ 15-16 ਦੇ ਵਿੱਚ ਹਾਲਾਤ ਬਣੇ ਸੀ। ਜਦੋਂ ਸਰਸੇ ਵਾਲੇ ਨੂੰ ਮਾਫੀ ਦਵਾਈ ਗਈ ਸੀ, ਉਦੋਂ ਵੀ ਹਾਲਾਤ ਆਹੀ ਬਣੇ ਸੀ, ਲੋਕਾਂ ਦੇ ਵਿੱਚ ਬੇਭਰੋਸਗੀ ਆ ਗਈ ਸੀ। ਤੇ ਅੱਜ ਫਿਰ ਉਹੀ ਮਸਲਾ ਅਕਾਲ ਤਖਤ ਨਾਲ ਜੁੜ ਗਿਆ। ਅੱਜ ਫਿਰ ਬੇਭਰੋਸਗੀ ਆਈ ਹੋਈ ਹੈ। ਹੁਣ ਕੋਈ ਆਗੂ, ਸਿਆਣੇ ਆਗੂ ਕਿਉਂ ਨਹੀਂ ਕੋਸ਼ਿਸ਼ ਕਰਦੇ, ਕਿਉਂ ਨਹੀਂ ਸਮਝਾਉਂਦੇ ਉਹਨਾਂ ਆਗੂਆਂ ਨੂੰ ਜਿਹੜੇ ਪਿੱਛੇ ਹਟਣ ਨੂੰ ਤਿਆਰ ਨਹੀਂ। ਕਿਉਂ ਨਹੀਂ ਦੱਸਦੇ ਕਿ ਜੇਕਰ ਤੁਸੀਂ ਤਿਆਗ ਕਰ ਲਓ, ਸਾਲ 6 ਮਹੀਨੇ, ਤੇ ਲੋਕ ਤੁਹਾਨੂੰ ਦੁਬਾਰਾ ਸਭ ਕੁਝ ਦੇ ਦੇਣਗੇ, ਸਭ ਕੁਝ ਸੌਂਪ ਦੇਣਗੇ, ਪਰ ਇੱਕ ਵਾਰ ਤਿਆਗ ਦਿਖਾਓ। ਉਹ ਤਿਆਗ ਦਿਖਾਉਣ ਦੀ ਬਜਾਏ ਦਿਨੋਂ ਦਿਨ ਇਹੋ ਜਿਹੇ ਫੈਸਲੇ ਕਰ ਰਹੇ ਹੈ ਜਿਹਦੇ ਨਾਲ ਸਿੱਖ ਕੌਮ ਦੇ ਵਿੱਚ ਨਿਘਾਰ ਆ ਰਿਹਾ ਹੈ, ਸਿੱਖ ਕੌਮ ਟੁੱਟ ਰਹੀ ਹੈ। ਬਹੁਤ ਮੰਦਭਾਗਾ। 18 ਤਰੀਕ ਤੋਂ ਨਵੀਂ ਬਣੀ ਕਮੇਟੀ ਨੇ ਭਰਤੀ ਸ਼ੁਰੂ ਕਰਨੀ ਹੈ। ਉਧਰ ਨਵੇਂ ਜਥੇਦਾਰਾਂ ਦਾ 10 ਤਰੀਕ ਨੂੰ ਕੇਸਗੜ੍ਹ ਸਾਹਿਬ ਵਿਖੇ ਸਮਾਗਮ ਹੈ, ਫਿਰ ਤਲਵੰਡੀ ਸਾਬੋ ਹੋਵੇਗਾ। ਲੋਕਾਂ ਦੀ ਬੇਭਰੋਸਗੀ ਬਣੀ ਹੋਈ ਹੈ। ਸਾਡੇ ਸਿਆਸੀ ਆਗੂ ਹੈ ਜਿੰਨੇ, ਉਹਨਾਂ ਨੂੰ ਬੇਨਤੀ ਹੈ, ਸ਼੍ਰੋਮਣੀ ਅਕਾਲੀ ਦਲ ਦੇ ਜਿੰਨੇ ਆਗੂ ਨੇ ਸਿਆਸੀ, ਉਹਨਾਂ ਨੂੰ ਇਕੱਠੇ ਹੋ ਕੇ ਬੈਠਣਾ ਚਾਹੀਦਾ ਹੈ, ਇਸ ਮਸਲੇ ਦਾ ਹੱਲ ਕੱਢਣਾ ਚਾਹੀਦਾ ਹੈ। ਚਾਹੇ ਜਥੇਦਾਰਾਂ ਨੂੰ ਵਾਪਸ ਬੁਲਾ ਲਿਆ ਜਾਵੇ, ਗਲਤੀ ਮੰਨ ਲਈ ਜਾਵੇ, ਕੁਝ ਨਹੀਂ ਵਿਗੜਦਾ। ਲੋਕਾਂ ਦੇ ਦਿਲ ਬੜੇ ਵੱਡੇ ਐ, ਲੋਕ ਮਾਫ ਕਰ ਦੇਣਗੇ। ਪਹਿਲਾਂ ਵੀ ਜਦੋਂ ਗਲਤੀਆਂ ਮੰਨੀਆਂ ਸੀ 2 ਦਸੰਬਰ ਨੂੰ, ਸਾਰੇ ਸਿੱਖਾਂ ਦੇ ਵਿੱਚ ਗੱਲ ਚੱਲ ਪਈ ਸੀ ਕਿ ਅਕਾਲ ਤਖਤ ਸਾਹਿਬ ਕਿੱਡਾ ਵੱਡਾ ਮਹਾਨ ਹੈ, ਕਿੱਡਾ ਵੱਡਾ ਫੈਸਲਾ ਆਇਆ ਹੈ, ਤੇ ਮੁੜ ਕੇ ਅਕਾਲੀ ਦਲ ਦੇ ਵਿੱਚ ਲੋਕਾਂ ਦਾ ਸ਼ਾਮਲ ਹੋਣ ਵਾਸਤੇ ਹੜ੍ਹ ਆ ਗਿਆ ਸੀ। ਵੱਡੇ ਵੱਡੇ ਆਗੂ ਫੂਲਕਾ ਸਾਹਿਬ ਵਰਗੇ ਨੇ ਬਿਆਨ ਦੇ ਦਿੱਤੇ ਸੀ ਕਿ ਅਸੀਂ ਆਉਣ ਨੂੰ ਤਿਆਰ ਹੈ। ਅੱਜ ਨੂੰ ਤੇ ਲੋਕਾਂ ਦਾ ਪਿੰਡਾਂ ਵਿੱਚ ਹੜ੍ਹ ਆ ਗਿਆ ਹੁੰਦਾ ਭਰਤੀ ਹੋਣ ਵਾਲਿਆਂ ਦਾ। ਪਰ ਪਤਾ ਨਹੀਂ ਕਿਸ ਦੁਸ਼ਟ ਦੀ, ਚੰਦਰੇ ਦੀ ਨਜ਼ਰ ਲੱਗੀ 2 ਦਸੰਬਰ ਦੇ ਹੁਕਮਨਾਮਿਆਂ ਨੂੰ, ਕਿਹੜੇ ਬੰਦਿਆਂ ਨੇ ਪੁੱਠੀ ਸਲਾਹ ਦਿੱਤੀ ਕਿ ਤੁਸੀਂ ਹੁਕਮਨਾਮਿਆਂ ਤੋਂ ਧਾਰਮਿਕ ਸਜ਼ਾ ਭੁਗਤ ਲਈ ਹੈ। ਜਦੋਂ ਸਿਆਸੀ ਸਜ਼ਾ ਦੀ ਗੱਲ ਆਈ, ਸਾਰਾ ਕੁਝ ਬਦਲ ਗਿਆ ਤੇ ਬੜਾ ਮੰਦਭਾਗਾ ਹੋ ਗਿਆ। ਅੱਜ ਨੂੰ ਅਕਾਲੀ ਦਲ ਬਣ ਜਾਣਾ ਸੀ ਤੇ ਪਿੰਡਾਂ ਦੇ ਵਿੱਚ ਮਜ਼ਬੂਤ ਹੋ ਜਾਣਾ ਸੀ। ਨਾ ਕਿਸੇ ਜਥੇਦਾਰ ਨੇ ਲਹਿਣਾ ਸੀ, ਨਾ ਦਿੱਲੀ ਨੇ ਹੱਸਣਾ ਸੀ। ਜੇਕਰ ਸਾਡੇ ਆਗੂ ਚੰਗੇ ਹੁੰਦੇ, ਤਿਆਗ ਦਿਖਾਈ ਰੱਖਦੇ, ਅਕਾਲ ਤਖਤ ਸਾਹਿਬ ਦੇ ਅੱਗੇ ਸੀਸ ਝੁਕਾਈ ਰੱਖਦੇ, ਉਸੇ ਦਿਸ਼ਾ ਦੇ ਵਿੱਚ ਚੱਲਦੇ ਰਹਿੰਦੇ ਤੇ ਅੱਜ ਨੂੰ ਸਭ ਕੁਝ ਪੈਰਾਂ ਸਿਰ ਹੋਣਾ ਸੀ। ਪਰ ਮੰਦਭਾਗਾ ਵਰਤਾਰਾ, 2 ਦਸੰਬਰ ਦੇ ਮੁੱਖ ਵਾਕ ਨੂੰ ਪਿੱਠ ਦਿੱਤੀ ਤੇ ਸਭ ਕੁਝ ਅਕਾਲ ਪੁਰਖ ਨੇ ਉਲਟਾ ਕਰ ਦਿੱਤਾ। ਅੱਜ ਵੀ ਸਾਡੇ ਬੰਦਿਆਂ ਤੇ ਪਤਾ ਨਹੀਂ ਕਿਹੋ ਜਿਹੀ ਐਨਕ ਚੜ੍ਹੀ ਹੈ ਉਹਨਾਂ ਦੀ ਮੱਤ ਤੇ, ਦਿਮਾਗ ਤੇ, ਕਿ ਉਹ ਆਪਣੇ ਆਪ ਨੂੰ ਬਲਵਾਨ ਮੰਨੀ ਜਾਂਦੇ ਹੈ। ਐਡੇ ਗਲਤ ਫੈਸਲੇ ਕਰਕੇ ਵੀ ਉਹਨਾਂ ਨੂੰ ਕਿਉਂ ਨਹੀਂ ਪਤਾ ਲੱਗ ਰਿਹਾ ਕਿ ਸਾਥੋਂ ਕੌਣ ਬੰਦਾ ਕਰਾ ਰਿਹਾ ਹੈ, ਕੌਣ ਸਾਡੀ ਮਿੱਟੀ ਪੱਟ ਰਿਹਾ ਹੈ ਪਿੰਡਾਂ ਦੇ ਵਿੱਚ। ਜੇ ਕੋਈ ਸਮਝਾਉਣ ਦੀ ਕੋਸ਼ਿਸ਼ ਕਰਦਾ ਹੈ, ਸਗੋਂ ਉਹਦੀ ਗਰਦਨ ਮਰੋੜ ਦਿੱਤੀ ਜਾਂਦੀ ਹੈ। ਜਿਹੜੇ ਗਲਤ ਗੁੰਮਰਾਹ ਕਰ ਰਹੇ ਹੈ, ਉਹਨਾਂ ਨੂੰ ਸਨਮਾਨਿਆ ਜਾ ਰਿਹਾ ਹੈ, ਉਹਨਾਂ ਨੂੰ ਉੱਚੇ ਅਹੁਦੇ, ਵੱਡੀਆਂ ਜ਼ਿੰਮੇਵਾਰੀਆਂ ਦਿੱਤੀਆਂ ਜਾ ਰਹੀਆਂ। ਜਿਹੜੇ ਆਪਣੇ ਹੈ, ਜਿਹੜੇ ਕੋਈ ਕੌੜੀ ਗੱਲ ਕਹਿੰਦੇ ਹੈ, ਜਿਨ੍ਹਾਂ ਦਾ ਦਿਲ ਕਾਲਜਾ ਬਲੂੰਦਰਿਆ ਜਾਂਦਾ, ਮੱਚਦਾ ਹੈ, ਉਹਨਾਂ ਨੂੰ ਸਜ਼ਾਵਾਂ ਦਿੱਤੀਆਂ ਜਾ ਰਹੀਆਂ। ਬੜਾ ਮੰਦਭਾਗਾ। ਸਿਆਣੇ ਆਗੂਆਂ ਨੂੰ ਬਹਿਣਾ ਚਾਹੀਦਾ ਹੈ, ਸਮਝਾਉਣਾ ਚਾਹੀਦਾ ਉਹਨਾਂ ਆਗੂਆਂ ਨੂੰ, ਤਿਆਗ ਵੱਲ ਲੈ ਕੇ ਜਾਣਾ ਚਾਹੀਦਾ ਹੈ ਤੇ ਸਭ ਕੁਝ ਪ੍ਰਾਪਤੀ ਹੋਊਗੀ। ਤਿਆਗ ਦਿਖਾਓਗੇ ਤੇ ਸਭ ਕੁਝ ਮਿਲੂਗਾ, ਲਾਲਚ ਦਿਖਾਓਗੇ ਤੇ ਸਭ ਕੁਝ ਦੂਰ ਹੋਊਗਾ। ਇੰਨੀਆਂ ਕੁ ਗੱਲਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।